ਦੇਰ ਸ਼ਾਮ ਸ਼੍ਰੀ ਅਨੰਦਪੁਰ ਸਾਹਿਬ ਦੇ ਚੋਈ ਬਾਜ਼ਾਰ ਵਿਖੇ ਵਾਪਰੀ ਇੱਕ ਮੰਦਭਾਗੀ ਘਟਨਾ ਦੌਰਾਨ ਇੱਕ ਨੌਜਵਾਨ ਦਾ ਤੇਜ਼-ਧਾਰ ਹਥਿਆਰ ਨਾਲ ਕਤਲ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਮੌਕੇ ਤੋਂ ਇਕੱਤਰ ਕੀਤੀ ਗਈ ਜਾਣਕਾਰੀ ਅਨੁਸਾਰ ਸੁਰਜੀਤ ਸਿੰਘ ਪੁੱਤਰ ਭਜਨ ਸਿੰਘ ਵਾਸੀ ਪਿੰਡ ਮਾਣਕੂ ਮਾਜਰਾ, ਥਾਣਾ ਨੂਰਪੁਰ ਬੇਦੀ, ਜੋ ਕਿ ਆਪਣੇ ਸਹੁਰਾ ਘਰ ਵਿਖੇ ਚੋਈ ਬਾਜ਼ਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਇਆ ਹੋਇਆ ਸੀ, ਨੂੰ ਇੱਕ ਨੌਜਵਾਨ ਵੱਲੋਂ ਘਰ ਤੋਂ ਬਾਹਰ ਬੁਲਾਇਆ ਗਿਆ, ਜਿੱਥੇ ਕਿਸੇ ਗੱਲ ਨੂੰ ਲੈ ਕੇ ਦੋਵੇਂ ਨੌਜਵਾਨਾਂ ਦੀ ਆਪਸ ਵਿੱਚ ਤਕਰਾਰ ਹੋ ਗਈ, ਜਿਸ ਤੋਂ ਬਾਅਦ ਦੂਜੇ ਨੌਜਵਾਨ ਵੱਲੋਂ ਕਿਸੇ ਤੇਜ਼ਧਾਰ ਹਥਿਆਰ ਨਾਲ ਸੁਰਜੀਤ ਸਿੰਘ ਤੇ ਕਾਤਲਾਨਾ ਹਮਲਾ ਕੀਤਾ ਗਿਆ।
ਆ ਕੇ ਮਤਲਬ
ਜ਼ਖਮਾਂ ਦੀ ਤਾਬ ਨਾ ਸਹਾਰਦੇ ਹੋਏ ਸੁਰਜੀਤ ਸਿੰਘ ਦੀ
ਅਸੀਂ ਰਹਿਣ ਵਾਸਤੇ ਆਉਣਾ, ਛੁੱਟੀਆਂ ਕੱਟਣ ਵਾਸਤੇ ਬੈਗ
ਬਾਹਰ ਨੂੰ ਆ ਗਿਆ।
ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ
ਛੱਡਣ ਭੇਜਤਾ ਵਾ, ਕੁੜੀ ਇੱਕ
ਜਦ
ਮੌਤ ਹੋ ਗਈ।
ਦਿਨ ਕਹਿੰਦਾ ਬੈਗ ਛੱਡਿਆ।
ਬਾਹਰ ਨੂੰ ਆਇਆ ਫਿਰ ਨਾ ਇਹ ਮੈਂ ਆਪਣੀ ਲੜਕੀ ਨੂੰ ਕਿਹਾ, ਉਹਨੂੰ ਦੂਈ ਨੂੰ, ਜਦ ਮੈਂ ਘਰੇ ਰਹਿ ਜਾ ਇਹ, ਮੈਂ ਕਿਹਾ ਵੀ ਐਦਾਂ, ਮੈਂ ਕਿਹਾ ਸੀਟੂ ਤੇ ਚਾਹ ਨਹੀਂ ਪੀਣੀ? ਉਹ ਕਹਿੰਦਾ ਵੀ ਚਾਹ ਤਾਂ ਮੈਂ ਡੈਡੀ ਪੀ ਕੇ ਆਇਆ, ਵੀ ਚਾਹ ਨਹੀਂ ਪੀਣੀ। ਮੈਂ ਕਿਹਾ, ਕਹਿੰਦਾ ਮੈਂ ਚੱਲਿਆ। ਮੈਂ ਕਿਹਾ ਅੱਛਾ। ਦੁਬਾਰਾ ਫੇਰ ਮੁੜ ਕੇ ਆ ਗਿਆ, ਕਹਿੰਦਾ ਮੇਰੀ ਚਾਬੀ ਰਹਿ ਗਈ, ਚਾਬੀ ਰਹਿ ਗਈ ਕਹਿੰਦਾ। ਚਾਬੀ ਲਈ ਉਹਨਾਂ, ਫੇਰ ਦੁਬਾਰਾ ਇੰਨੇ ਨੂੰ ਇੱਕ ਮੁੰਡਾ ਬਾਹਰ ਦੇ ਹੋਰ ਆ ਗਿਆ ਨਾਲ, ਉਹ ਫੋਨ ਕਰ ਰਿਹਾ ਤਾ ਆਪਣੇ ਘਰ ਵਾਲੀ ਨੂੰ, ਇਹਨੇ ਮੇਰੀ ਲੜਕੀ ਨੂੰ। ਉਹ ਕਹਿੰਦਾ ਵੀ ਫੋਨ ਤੂੰ ਮੇਰੀ, ਮੇਰਾ ਜੋ ਲੜਕਾ ਛੋਟਾ ਇੱਕ ਉਹਦੇ ਨਾਲ ਮਤਲਬ ਮੇਰੀ ਵੀ ਤੂੰ ਉਹਦੇ ਨਾਲ ਗੱਲ ਕਰਦਾ। ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਗੱਲ ਕਰਦਾ ਹੈਗਾ ਕੋਈ ਵੀ, ਵੀ ਮੈਂ ਤਾਂ ਆਪਣੇ ਘਰਦਿਆਂ ਨਾਲ ਗੱਲ ਕਰਦਾ। ਜੋ ਘਰਾਂ ਕਹਿ ਕੇ ਆਇਆ ਦਾ ਵੀ ਮਤਲਬ ਇਹਨਾਂ ਨੇ ਰੋਟੀ ਰੋਟੀ ਪਕਾਣੀ ਬੈਠੇ ਆ।
ਰੋਟੀ ਵੀ ਰੋਟੀ ਨਾਲ ਹੀ ਲਿਆਉਣ ਚੱਕ ਕੇ।
ਬਸ ਫਿਰ ਜਦ ਇੰਨੀ ਗੱਲ ਹੋ ਰਹੀ ਹੈ ਬਾਹਰ ਇਹ ਬਹਿਸ ਬਸਾਈ, ਮੈਂ ਛੋਟੀ ਕੁੜੀ ਨੂੰ ਕਿਹਾ, ਮੈਂ ਕਿਹਾ, ਬੱਚਾ ਤੂੰ ਦੇਖੀ ਮੇਰੀ ਤਬੀਅਤ ਕੁਛ ਇੰਨੀ ਦੀ, ਮੈਂ ਮੰਜੇ ਬੈੱਡ ਤੇ ਪੈ ਪੈ ਗਿਆ ਜਵਾਕ ਫੜਾ ਕੇ, ਤੁਹਾਨੂੰ ਪਤਾ ਅੱਧਾ ਘੰਟਾ ਜਵਾਕ ਫਟ ਚੱਕੇ ਨੂੰ ਹੋ ਗਿਆ ਤੇ ਮੇਰੇ ਕੋਲ।
ਬੈਡ ਸ਼ੂਗਰ ਚਾਰ ਪੰਜ ਸੌ ਹੈ, ਸਾਢੇ ਚਾਰ ਸੌ।
ਮੈਂ ਏਦਾਂ ਪੈ ਗਿਆ, ਮੈਂ ਕਿਹਾ ਕੁੜੀ ਦੇਖੀ ਬਾਹਰ ਉਹੀ ਤਾਂ ਨਹੀਂ ਸੀਟੂ ਤਾਂ ਨਹੀਂ ਬੋਲਦਾ ਹੈਗਾ। ਉਹ ਇਹ ਕਹਿੰਦੀ ਵੀ ਡੈਡੀ, ਉਹ ਨੱਠੀ ਨੱਠੀ ਆਈ। ਉਹ ਇੰਨੇ ਨੇ ਇੰਨੇ ਨੇ ਮੁੰਡਾ ਜਿਹੜਾ ਖੋਖੇ ਵਾਲੇ ਕੋਲ ਤੇ ਮੈਂ ਉੱਠਦਾ, ਕਹਿੰਦਾ ਵੀ ਬਾਹਰ ਕਹਿੰਦਾ ਕੋਈ ਥੋੜੇ ਜਵਾਈ ਦਾ ਕਹਿੰਦਾ ਚਾਕੂ ਮਾਰ ਗਿਆ ਕਹਿੰਦਾ।
ਬੰਦੇ ਦਾ ਨਹੀਂ ਪਤਾ ਕੌਣ ਆ।
ਜਿਹੜੀ ਗਾਤਰਾ ਪਾਇਆ ਤਾ ਭਾਜੀ, ਉਹੀ ਜਿਹੜਾ ਗਾਤਰਾ ਹੁਣ ਛਕਿਆ ਵਾ।
ਹਾਂਜੀ,
ਕੌਣ ਉਹੀ ਮੁੰਡਾ, ਕਿਆ ਕਿਆ ਨਾਮ ਮੁੰਡੇ ਦਾ?
ਮੈਨੂੰ ਨੀ ਪਤਾ, ਦੱਸਿਆ ਕਰਦੇ, ਕਹਿੰਦੇ ਉਹਨੇ ਗਾਤਰਾ ਪਾਇਆ ਵਾ ਉਹਨੇ ਉਹ ਮਾਰਿਆ।
ਇਹਦਾ ਮੁੰਡੇ ਦਾ, ਤੁਹਾਡੇ ਮੁੰਡੇ ਦਾ ਹਸਬੈਂਡ ਦਾ, ਇਹਦਾ ਪ੍ਰਾਹੁਣੇ ਦਾ ਕੀ ਨਾਮ ਹੈ ਜੀ?
ਸੁਰਜੀਤ ਸਿੰਘ ਹੈ।
ਸੁਰਜੀਤ ਸਿੰਘ ਆ ਜੀ, ਮਾਂ ਬਾਸੂ ਮਾਨ ਕੁਮਾਰ ਜਿਹੜਾ ਜੀ।
ਵਾਸੀ ਮਾਨਕ ਮਾਜਰਾ। ਕਿੰਨੀ ਕੁ ਉਮਰ ਸੀਗੀ?
ਸਾਨੂੰ ਕੀ ਹੈ ਜੀ?
ਹਾਂਜੀ,
ਇਹਦੇ ਫਾਦਰ ਪਿਤਾ ਦਾ ਨਾਂ ਕੀ ਹੈ?
ਬੱਤੀ ਸਾਲ ਹੈ।
ਸਹੁਰੇ ਦਾ ਕੀ ਨਾਮ ਹੈ ਕੁੜੀ?
ਭਜਨ ਸਿੰਘ ਤਾਂ ਪੂਰੇ ਹੋ ਗਏ, ਫੌਜੀ ਸੀਗੇ ਉਹ। ਮੰਮੀ ਹੈ ਇਕੱਲੀ, ਬਸ ਮੈਂ ਅਸੀਂ ਤਿੰਨ ਜਣੇ ਘਰ 'ਚ।
ਕਿੰਨੀ ਉਮਰ ਹੈ ਉਹਦੀ?
ਇਹਨਾਂ ਦਾ ਇਹਨਾਂ ਦਾ ਕੀ ਨਾਮ ਪੁੱਛਣਾ ਜੀ?
ਬੱਤੀ ਸਾਲ ਹਾਲ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਸ਼ਹਿਨਾਜ਼ ਹੈ।
ਤੁਸੀਂ ਮਾਣਕੂ ਮਾਜਰੇ ਰਹਿੰਦੇ ਸੀ?
ਹਾਂਜੀ ਹਾਂਜੀ।
ਪੰਜ ਮਿੰਟ ਵੀ ਨਹੀਂ ਸਰ ਜੀ, ਪੰਜ ਮਿੰਟ ਵੀ ਨਹੀਂ ਮਤਲਬ ਹੋਈ ਇਸ ਗੱਲ ਨੂੰ।
ਮੇਰੇ ਕੋਲ ਸੀਗੇ, ਸੁੱਤਾ ਉਹ ਸੀਗਾ ਨਾ, ਮੈਂ ਕਿਹਾ ਮੈਂ ਤੇਰਾ ਸਮਾਨ ਛੱਡਿਆ ਵਾ ਘਰ, ਛੁੱਟੀਆਂ ਕੱਟਣ ਵਾਸਤੇ ਅਸੀਂ ਆਉਣਾ ਸੀਗਾ ਹੁਣ।
ਬਾਹਰ ਦੇਖਿਆ ਨਾ ਬੋਲ ਬਲਾਲਾ ਹੋ ਰਿਹਾ। ਦੇਖੋ ਇੰਨੇ ਬੰਦੇ ਬਾਜ਼ਾਰ ਦੇ ਵਿੱਚ।
ਬੱਚੀ ਛੁੱਟੀਆਂ ਹੋ ਗਈਆਂ ਮੇਰੀ ਕੁੜੀਆਂ ਨੂੰ।
ਪਹਿਲੀ ਵਾਰ ਘਟਨਾ ਵਾਪਰੀ ਜੀ ਇਹ।
ਕਹਿੰਦਾ ਪੂਜਾ ਨੂੰ ਪੈਕਿੰਗ ਕਰ ਲੈ ਬੈਗ ਦੀ, ਮੈਂ ਤੈਨੂੰ ਘਰ ਛੱਡਿਆ ਦਾ ਸਵੇਰ ਦਾ।
ਹਾਂ ਜੀ, ਇੰਨੇ ਬੰਦੇ ਇੰਨੇ ਇੰਨੀ ਉਹ ਇਕੱਲਾ ਹੀ ਇਕੱਲਾ ਦਾ ਜੀ ਸੀਗਾ ਦਾ ਰੋਲਣਾ ਹੋ
ਕਹਿੰਦਾ ਮੈਂ ਆ ਗਈ, ਮੈਂ ਕੋਲ ਕੱਪੜੇ ਛੱਡਿਆ ਹੋਏ ਸਾਨੂੰ ਸਵੇਰੇ ਬੁਲਟ ਤੇ ਜਾਣਾ ਸੌਖਾ ਹੋ ਜਾਂਦਾ ਬਸ ਮੈਨੂੰ
ਬੜੀ ਵੱਡੀ ਗੱਲ ਹੈ ਜੀ।
ਮਿੰਟਾਂ ਜੇ ਪੰਜ ਅਜੇ ਮੇਰੇ ਕੋਲ ਤਾਂ ਇਹਨੂੰ ਦੋ ਤਿੰਨ ਮਿੰਟ ਹੀ ਹੋਏ।
ਇਕੱਲੇ ਸੀਗਾ, ਉਹਦੇ ਨਾਲ ਦੋ ਹੋਰ ਸੀਗਾ?
ਉਹ ਮੇਰੇ ਨਾਲ ਗੱਲ ਕਰਦਾ।
ਇੱਕ ਮੁੰਡਾ ਹੋਰ ਤਾਂ ਜੀ, ਮਤਲਬ
ਦੋ ਜਣੇ ਸੀ।
ਤੋਂ ਪਾਈ ਹੋ ਗਿਆ, ਉਹ ਕਹਿੰਦਾ
ਇਹ ਤਾਂ ਇਕੱਲਾ ਹੀ ਦਾ ਜੀ, ਮਤਲਬ ਉਹ ਜਿਹੜਾ ਦੂਆ ਮੁੰਡਾ ਦਾ ਉਹ ਬਾ- ਉਹਦੇ ਨਾਲ ਬੈਸਿਆ ਇਹ ਬਾਹਰ। ਮੇਰਾ ਉੱਥੇ ਗੁਆਂਢੀ ਆ, ਮੈਂ ਉਹਦੇ ਕੋਲ ਤੇ ਪੈਸੇ ਲੈ ਗਿਆ।
ਮੀਂਹ ਵਾਲਾ ਮੌਸਮ ਹੈ।
ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ। ਮੈਂ ਕਿਹਾ ਯਾਰ ਏਦਾਂ ਕਰ, ਮੈਂ ਪੰਜ ਮੰਗੇ ਉਹਨੂੰ, ਮੈਂ ਅਗਲੇ ਵੀਹ ਹਜ਼ਾਰ ਰੁਪਏ ਦੇ ਉਹਨੂੰ। ਕਹਿੰਦਾ ਲੈ ਪੈਸਿਆਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਲੈ ਗਿਆ ਜਦ ਨੂੰ ਮਤਲਬ ਬਾਰਿਸ਼ ਆਰ ਐਨ ਏ ਤੁਹਾਡੇ ਸਾਹਮਣੇ ਚੱਲੀ ਹੈ।
ਹਾਂ, ਬਾਰਿਸ਼।
ਛੋਟਾ ਜਿਹਾ ਜਵਾਕ ਹੈ ਦਸ ਮਹੀਨੇ ਦਾ ਉਹ। ਮੈਂ ਘਰ ਲੈ ਕੇ ਆਇਆ, ਮੇਰੇ ਜਾਂਦੇ ਨੂੰ ਦਵਾਈ ਮੇਰਾ
ਮਾਮਲਾ ਸੀਗਾ ਜੀ ਤੁਹਾਡੇ ਤੱਕ ਕੀ
ਇੱਕ ਸੌ ਅੱਠ ਐਂਬੂਲੈਂਸ ਵੱਲੋਂ ਇੱਕ ਪੇਸ਼ੈਂਟ ਜਿਹਦਾ ਨਾਮ ਕੀ ਸੁਰਜੀਤ ਸਿੰਘ ਹੈ, ਉਹਨੂੰ ਲੈ ਕੇ ਆਇਆ ਗਿਆ ਸੀ। ਅਹ ਐਵੇਂ ਜਾਪਦਾ ਹੈ ਜਿਵੇਂ ਕੋਈ ਉਹਦੇ ਹਥਿਆਰ ਨਾਲ ਵਾਰ ਕਰਕੇ ਗਿਆ ਸੀ ਤੇ ਸਾਡੇ ਕੋਲ ਆਏ ਬਰੋਡ ਡੈਡ ਸੀ ਪੇਸ਼ੈਂਟ ਤੇ ਹੁਣ ਉਹਦੀ ਡੈੱਡ ਬੋਡੀ ਆਪਾਂ ਮੋਰਚਰੀ ਸ਼ਿਫਟ ਕਰਕੇ ਪੁਲਿਸ ਇਨਫੋਰਮੇਸ਼ਨ ਕਰ ਦਿੱਤੀ ਹੈ।
ਕਿਸ ਤਰ੍ਹਾਂ ਦੀ ਇੰਜਰੀ ਜਿਹੜੀ ਸੀਗੀ?
ਇੰਜਰੀ ਬਾਰੇ ਨਹੀਂ ਕਹਿ ਸਕਦੇ ਕਿਉਂਕਿ ਬਰੋਡ ਡੈਡ ਪੇਸ਼ੈਂਟ ਸੀ ਜੀ।
ਤੇ ਲੋਕਲ ਸੀ? ਕਿੰਨੀ ਕੁ ਉਮਰ ਦਾ ਹੈ?
ਇਹ ਮਨਕੋ ਮਾਜਰੇ ਪਿੰਡ ਦਾ ਹੈ ਜੀ।
ਏਜ ਕਿੰਨੀ ਕੁ ਦੇਖਣ ਨੂੰ?
ਇਹ ਤੇਤੀ ਕੁ ਸਾਲ ਦੀ ਉਮਰ ਹੈ ਜੀ।
Thank you.
Ki detail ਹੈ ਇਹਦੇ ਬਾਰੇ?
ਹਾਂਜੀ, ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ, ਅ, ਅ, ਜਿਹੜਾ ਸਾਨੂੰ ਅ, ਜਦੋਂ ਅ, ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ ਵੀ ਸੁਰਜੀਤ ਸਿੰਘ ਨਾਂ ਦਾ ਬੰਦਾ ਜਿਹੜਾ ਹੈਗਾ ਬ੍ਰੌਡ ਡੈਡ ਐਡਮਿਟ ਲਿਆਂਦਾ ਗਿਆ ਸੀ ਹਸਪੀਟਲ ਦੇ ਵਿੱਚ।
ਸਾਹਮਣੇ ਜੀ।
ਜਦੋਂ ਆ ਕੇ ਅਸੀਂ ਚੈੱਕ ਕੀਤਾ ਤਾਂ ਉਹਦੇ ਜਿਹੜਾ ਹੈਗਾ ਸਿਰਫ ਬਾਡੀ ਦੇ ਉੱਪਰ ਦੋ ਜਾਂ ਤਿੰਨ ਜਿਹੜੇ ਹੈਗੇ ਨੇ ਅ, ਤਲਵਾਰ ਜਿਹੜੀ ਕਿਰਚ ਦੇ ਵਾਰ ਹੋਏ ਹੋਏ ਸੀਗੇ। ਤਾਂ ਇਨੀਸ਼ੀਅਲ ਇਨਫੋਰਮੇਸ਼ਨ ਜਿਹੜੀ ਸਾਨੂੰ ਮਿਲੀ ਵੀ ਇਹਦਾ ਇੱਕ ਦੋਸਤ ਹੈਗਾ ਮਨਦੀਪ, ਜਿਹਦੇ ਨਾਲ ਇਹ ਅੱਜ ਘੁੰਮ ਰਿਹਾ ਸੀ। ਇਹ ਪਹਿਲਾਂ ਉਹਦੇ ਘਰ ਵੀ ਗਿਆ ਤੇ ਇਕੱਠੇ ਹੈਗੇ ਸੀਗੇ, ਕਿਸੇ ਕਾ- ਗੱਲ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰਬਾਜ਼ੀ ਹੋ ਗਈ। ਉਹ ਜਿਹੜਾ ਹੈਗਾ ਅੰਮ੍ਰਿਤਧਾਰੀ ਸਿੱਖ ਸੀਗਾ, ਉਹਨੇ ਆਪਣੀ ਕਿਰਪਾਨ ਕੱਢ ਕੇ ਗੁੱਸੇ ਦੇ ਵਿੱਚ ਇਹਦੇ ਜਿਹੜਾ ਹੈਗਾ ਕਿਰਪਾਨ ਦਾ ਵਾਰ ਕਰ ਦਿੱਤਾ, ਜਿਹਦੇ ਕਰਕੇ ਇਹਦੀ ਡੈਥ ਹੋ ਗਈ।
ਐਸਐਚ ਸਾਹਿਬ, ਕਿੱਥੇ ਵਾਕਿਆ ਜਿਹੜਾ ਹੋਇਆ ਜੀ ਇਹ?
ਇਹ ਇੱਥੇ ਅ, ਅਨੰਦਪੁਰ ਸਾਹਿਬ ਬਾਜ਼ਾਰ ਦੇ ਵਿੱਚ ਹੀ ਕਾਲੀਆ ਸਵੀਟਸ ਹੈਗਾ, ਉਹਦੇ ਸਾਹਮਣੇ ਦੇ ਇਨਸੀਡੈਂਟ ਦੱਸਿਆ ਜਾਂਦਾ ਜੀ।
ਠੀਕ ਹੈ, ਐਬਸਕਾਉਂਡਿੰਗ ਹੈ ਜੀ ਜਿਹੜਾ ਅ,
ਹਾਂ, ਉਹ ਅਬਸਕੌਂਡਿੰਗ ਆ, ਉਹ ਫੜਨ ਵਾਸਤੇ ਅਸੀਂ ਰੇਡ।
ਕਾਰਨ ਕੀ ਮੰਨਿਆ ਜਾ ਰਿਹਾ ਜੀ?
ਕਾਰਨ ਹਲੇ ਇਨੀਸ਼ੀਅਲ ਸਟੇਜ ਹੈਗੀ ਹੈ ਜੀ। ਇਹ ਤਾਂ ਹੁਣ ਦੋ ਦੋ ਜਾਣੇ ਆਪਸ ਦੇ ਵਿੱਚ ਲੜੇ ਨੇ, ਕਿਹੜੀ ਗੱਲੋਂ ਲੜੇ ਨੇ ਤਾਂ ਹੁਣ ਜ- ਦੋਸ਼ੀ ਜਦੋਂ ਫੜ ਹੋਊਗਾ ਤਾਂ ਉਹਦੀ ਪੁੱਛਗਿੱਛ ਤੇ ਹੀ ਸਾਹਮਣੇ ਅ,
ਇਹ- ਇਹਨਾਂ ਤੇ ਪੁਰਾਣੇ ਕੋਈ ਐਨਡੀਪੀਐਸ ਦੇ ਪਰਚੇ ਵਗੈਰਾ ਵੀ ਹੈ ਜੀ ਇਸ ਤਰ੍ਹਾਂ ਦੇ?
ਜਿਹੜਾ ਅ, ਜਿਹੜਾ ਮ੍ਰਿਤਕ ਹੈਗਾ ਉਹਦੇ ਉੱਪਰ ਦੋ ਜਿਹੜੇ ਮੁਕੱਦਮੇ, ਇੱਕ ਐਨਡੀਪੀਐਸ ਦਾ ਤੇ ਕੋਈ ਅ, ਇੱਕ ਚੋਰੀ ਦਾ ਮੁਕੱਦਮਾ ਪਹਿਲਾਂ ਦਰਜ ਹੈਗਾ।
ਅਕਿਊਜ਼ ਦੇ ਉੱਪਰ ਵੀ ਕੋਈ ਹੈ ਪਰਚਾ ਇਸ ਤਰ੍ਹਾਂ?
ਅਕਿਊਜ਼ ਦੀ ਜਿਹੜੀ ਹੈਗੀ ਹੈ ਹਲੇ ਕ੍ਰਿਮੀਨਲ ਹਿਸਟਰੀ ਅਸੀਂ ਚੈੱਕ ਕਰ ਰਹੇ ਹਾਂ।
Thank you.
ਠੀਕ ਹੈ ਸਰ।